Parmish Verma ਨੇ Rajvir Jawanda ਨੂੰ ਅਲਵਿਦਾ ਕਰਦੇ ਹੋਇਆਂ ਲਿਖਿਆ ਕਿ Rajvir Jawanda ਬਾਈ ਨੂੰ ਸਿਰਫ RIP ਨਾਲ ਨਹੀਂ ਵਿਦਾ ਕਰ ਸਕਦੇ। ਆਪਣੇ ਸੁਭਾਅ, ਕਲਾ, ਮਿਹਨਤ, ਜਨੂੰਨ, ਜਿੰਦਾ ਦਿਲੀ, ਪਿਆਰ ਅਤੇ ਅਦਬ ਨਾਲ ਜੋ ਜ਼ਿੰਦਗੀ ਜੀ ਕੇ ਗਿਆ ਆ, ਉਹ ਆਪਣੇ ਲਈ ਕਿਸੇ ਪ੍ਰੇਰਨਾ ਤੋਂ ਘੱਟ ਨਹੀਂ। ਕਾਸ਼ ਇਹ ਕਿਸੇ ਸੁਪਨੇ ਵਾਂਗ ਗੱਲ ਝੂਠ ਹੀ ਹੋ ਜਾਵੇ ਤੇ ਬਾਈ ਦਾ ਹੱਸਦਾ ਚਿਹਰਾ ਮੂਹਰੇ ਆ ਜਾਵੇ ਤੇ ਬਾਈ ਕਹੇ ਕਿ ਮਾਤਾ ਮੱਖੀਆਂ ਕੱਟ ਕੇ ਪਾਉਣੀਆਂ। ਵਾਹਿਗੁਰੂ ਅਗਲੀ ਵਾਰ ਜੱਗ ਨੂੰ ਰਾਜਵੀਰ ਮਨਾਉਣ ਦਾ ਹੋਰ ਲੰਬਾ ਮੌਕਾ ਦੇਵੀਂ। ਵੀਰ ਤੂੰ ਜਿੱਥੇ ਵੀ ਹੋਵੇ ਹੱਸਦਾ ਹੋਵੇ, ਤੇਰੇ ਤੋਂ ਪ੍ਰੇਰਨਾ ਰਹਿੰਦੀ ਉਮਰ ਤੱਕ ਦੁਨੀਆ ਲੈਂਦੀ ਰਹੇਗੀ। ਨਵਜੋਤ ਕੌਰ ਲੰਬੀ ਨੇ ਰਾਜਵੀਰ ਜਵੰਦੇ ਦੀ ਪੋਸਟ ਪਾ ਕੇ ਲਿਖਿਆ ਆ, ਅਲਵਿਦਾ ਬਾਈ, ਬਹੁਤ ਅਰਦਾਸਾਂ ਕੀਤੀਆਂ ਤੇਰੇ ਲਈ ਬਾਈ ਲੋਕਾਂ ਨੇ, ਪਰ ਅਕਾਲ ਪੁਰਖ ਦਾ ਫੈਸਲਾ ਅਟਲ ਰਿਹਾ। ਉਹਦੀ ਰਜ਼ਾ ਤੋਂ ਬਿਨਾਂ ਇੱਕ ਵੀ ਸਾਹ ਵੱਧ ਘੱਟ ਨਹੀਂ ਹੋ ਸਕਦਾ। ਪਰਮਾਤਮਾ ਤੁਹਾਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਤੁਹਾਡਾ ਵਿਛੋੜਾ ਸਹਿਣ ਦਾ ਹੌਸਲਾ ਦੇਵੇ।